ਬਲਵੀਰ ਸਿੰਘ ਜੀ, ਮਾਸਟਰ ਜੀ ਤੇ ਸਮੁੱਚੀ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਦਾਸ ਤੇ ਢਾਡੀ ਜਥੇ ਨੂੰ ਆਪ ਗੁਰਸਿੱਖ ਸੰਗਤਾਂ ਦੇ ਨਾਲ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦਾ ਪਾਵਨ ਪਵਿੱਤਰ ਜੀਵਨ ਇਤਿਹਾਸ ਸਾਂਝਾ ਕਰਨ ਦੇ ਲਈ ਆਪ ਰੱਬ ਵਰਗੀਆਂ ਸੰਗਤਾਂ ਦੇ ਚਰਨ ਪਰਸਣ ਲਈ, ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਲਈ ਬੁਲਾਇਆ। ਗੁਰੂ ਸਵਾਰਿਓ, ਆਪਾਂ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਇਸ ਮਹਾਨ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਪਾਂ ਆਮ ਕਰਕੇ ਜਦੋਂ ਕਿਸੇ ਦੇ ਜਨਮ ਦੀ ਗੱਲ ਕਰਦੇ ਹਾਂ ਤਾਂ ਆਪਾਂ ਇਹ ਗੱਲ ਆਖਦੇ ਹਾਂ ਵੀ ਅੱਜ ਫਲਾਣੇ ਬੰਦੇ ਦਾ ਜਨਮ ਦਿਨ ਹੈ, ਤੇ ਅੰਗਰੇਜ਼ੀ ਵਿੱਚ ਆਪਾਂ ਕੀ ਕਹਿੰਦੇ ਆ? ਅੱਜ ਫਲਾਣੇ ਦਾ ਬਰਥਡੇ ਹੈ। ਪਰ ਜਦੋਂ ਅਸੀਂ ਸਾਡੇ ਗੁਰੂ ਸਾਹਿਬਾਨਾਂ ਦੀ ਗੱਲ ਕਰਦੇ ਹਾਂ ਤਾਂ ਆਪਾਂ ਕੀ ਕਹਿੰਦੇ ਆ? ਅੱਜ ਗੁਰੂ ਸਾਹਿਬ ਦਾ ਆਗਮਨ ਪੁਰਬ ਹੈ, ਜਾਂ ਅਸੀਂ ਇਹ ਗੱਲ ਕਹਿੰਦੇ ਆ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ। ਹੁਣ ਪ੍ਰਕਾਸ਼, ਆਪਾਂ ਕਮਰੇ ਦੇ ਵਿੱਚ ਜਦੋਂ ਹਨੇਰਾ ਹੁੰਦਾ ਹੈ ਨਾ, ਉਹਨੂੰ ਦੂਰ ਕਰਨ ਦੇ ਲਈ ਬਲਬ ਬਾਲਦੇ ਆ, ਪ੍ਰਕਾਸ਼ ਕਰਨ ਦੇ ਲਈ ਦੀਵਾ ਬਾਲਦੇ ਆ, ਮੋਮਬੱਤੀ ਬਾਲਦੇ ਆ, ਟਾਰਚ ਬਾਲਦੇ ਆ, ਹਨੇਰੇ ਦੇ ਵਿੱਚ ਚਾਨਣ ਕਰਨ ਦੇ ਲਈ। ਤੇ ਜਿਹੜੀਆਂ ਰੂਹਾਂ ਉਹ ਅਕਾਲ ਪੁਰਖ, ਉਹ ਵਾਹਿਗੁਰੂ, ਉਹ ਪਰਮਾਤਮਾ ਇਸ ਸ੍ਰਿਸ਼ਟੀ ਦੇ ਉੱਤੇ, ਇਸ ਦੁਨੀਆ ਦੇ ਉੱਤੇ, ਇਸ ਲੁਕਾਈ ਦੇ ਉੱਤੇ ਪਾਪ ਦੇ ਹਨੇਰੇ ਦੇ, ਕੂੜ ਦੇ ਪਸਾਰੇ ਨੂੰ ਦੂਰ ਕਰਨ ਦੇ ਲਈ ਅਤੇ ਸੱਚ ਨੂੰ ਅਤੇ ਉਸ ਅਕਾਲ ਪੁਰਖ ਦੇ ਨਾਮ ਨੂੰ ਪ੍ਰਕਾਸ਼ਮਾਨ ਕਰਨ ਦੇ ਲਈ ਆਉਂਦੀਆਂ ਨੇ, ਉਹਨਾਂ ਦੇ ਅਸੀਂ ਪ੍ਰਕਾਸ਼ ਦਿਹਾੜੇ ਮਨਾਉਂਦੇ ਹਾਂ। ਅੱਜ ਅਸੀਂ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਮੁੱਚੇ ਧਮੋਟ ਕਲਾਂ ਨਗਰ ਦੀਆਂ ਸੰਗਤਾਂ ਵਧਾਈ ਦੀਆਂ ਪਾਤਰ ਨੇ, ਧੰਨ ਨੇ, ਧੰਨਤਾ ਦੇ ਯੋਗ ਨੇ, ਜੋ ਸਤਿਗੁਰਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਨੇ। ਵੀ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਇਹ ਜਾਗਦੀਆਂ ਕੌਮਾਂ ਦੀ ਨਿਸ਼ਾਨੀ ਹੈ। ਜਿਹੜੀਆਂ ਕੌਮਾਂ ਜਾਗਦੀਆਂ ਨੇ, ਉਹ ਆਪਣੇ ਇਤਿਹਾਸ ਨੂੰ, ਆਪਣੀ ਹਿਸਟਰੀ ਨੂੰ, ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਜੀਵਤ ਰੱਖਦੀਆਂ ਨੇ। ਸੋ ਸਾਡੇ ਅਤੀ ਸਤਿਕਾਰਯੋਗ ਸਟੇਜ ਸਕੱਤਰ ਸਾਹਿਬਾਨ ਬਲਵੀਰ ਸਿੰਘ ਜੀ ਧਮੋਟ ਸਾਹਿਬ, ਉਹਨਾਂ ਨੇ ਦਾਸਰਿਆਂ ਨੂੰ ਇੱਕ ਕਵਿਤਾ ਦਾ ਸਮਾਂ ਦਿੱਤਾ ਸੀ। ਇੱਕ ਕਵਿਤਾ ਆਪਾਂ ਕਹਿ ਚੁੱਕੇ ਹਾਂ ਤੇ ਅਗਲੇ ਪੜਾਵਾਂ ਤੇ ਜਿਸ ਤਰ੍ਹਾਂ ਵੀ ਗੁਰੂ ਕੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਸਟੇਜ ਸਕੱਤਰ ਸਾਹਿਬਾਨ ਦਾ ਤੇ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੁਕਮ ਹੋਵੇਗਾ, ਉਸ ਦੇ ਅਨੁਸਾਰ ਹੀ ਆਪ ਗੁਰਸਿੱਖ ਸੰਗਤਾਂ ਦੇ ਨਾਲ ਸਤਿਗੁਰਾਂ ਦਾ ਪਾਵਨ ਪਵਿੱਤਰ ਜੀਵਨ ਇਤਿਹਾਸ ਸਾਂਝਾ ਕੀਤਾ ਜਾਵੇਗਾ। ਸੋ ਅਗਲਾ ਜੋ ਪ੍ਰੋਗਰਾਮ ਹੈ, ਉਹ ਆਪ ਜੀ ਦੇ ਨਾਲ ਸਾਡੇ ਅਤੀ ਸਤਿਕਾਰਯੋਗ ਜੋ ਸਟੇਜ ਸਕੱਤਰ ਦੀ ਸੇਵਾ ਨਿਭਾ ਰਹੇ ਨੇ, ਭਾਈ ਬਲਵੀਰ ਸਿੰਘ ਜੀ ਧਮੋਟ ਸਾਹਿਬ, ਉਹ ਆਪ ਜੀ ਦੇ ਨਾਲ ਅਗਲਾ ਜੋ ਪ੍ਰੋਗਰਾਮ ਹੈ ਉਹ ਸਾਂਝਾ ਕਰਨਗੇ। ਅਗਲੇ ਪੜਾਅ ਤੱਕ ਦੇ ਲਈ ਦਾਸਰਿਆਂ ਦੇ ਢਾਡੀ ਜਥੇ ਨੂੰ ਆਗਿਆ ਬਖਸ਼ਿਸ਼ ਕਰੋ। ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਵੱਲੋਂ ਸਤਿਗੁਰਾਂ ਦਾ ਪਾਵਨ ਪਵਿੱਤਰ ਜੀਵਨ ਇਤਿਹਾਸ ਦਾ ਸਤਿਕਾਰ ਕਰਦਿਆਂ ਹੋਇਆਂ ਬਹੁਤ ਸਾਰਾ ਮਾਣ ਭੇਜਿਆ ਗਿਆ ਹੈ। ਸਾਡੇ ਸਟੇਜ ਸਕੱਤਰ ਸਾਹਿਬਾਨ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਪ੍ਰਧਾਨ ਸਾਹਿਬ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਭੇਜਿਆ ਗਿਆ ਹੈ। ਵਾਹਿਗੁਰੂ ਚੜ੍ਹਦੀਆਂ ਕਲਾਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ, ਗੁਰੂ ਘਰ ਦਾ ਪਿਆਰ ਬਖਸ਼ਿਸ਼ ਕਰਨ ਗੁਰੂ ਕਲਗੀਧਰ ਪਾਤਸ਼ਾਹ। ਸੋ ਅਗਲੇ ਪੜਾਅ ਤੇ ਆਪਾਂ ਸਤਿਗੁਰਾਂ ਦਾ ਪਾਵਨ ਪਵਿੱਤਰ ਜੀਵਨ ਇਤਿਹਾਸ ਜੋ ਹੈ ਉਹ ਸਾਂਝਾ ਕਰਾਂਗੇ, ਜਿਸ ਤਰ੍ਹਾਂ ਸਟੇਜ ਸਕੱਤਰ ਸਾਹਿਬਾਨ ਦਾ ਤੇ ਸੰਗਤਾਂ ਦਾ ਹੁਕਮ ਹੋਵੇਗਾ। ਅਗਲੇ ਪੜਾਅ ਤੱਕ ਦੇ ਲਈ ਦਾਸ ਦੇ ਢਾਡੀ ਜਥੇ।